ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਕਾਫੀ ਦਿਨਾਂ ਤੋਂ ਆਪਾਂ ਪ੍ਰਿੰਟ ਸੂਟਾਂ ਦੀਆਂ ਵੀਡੀਓ ਅਪਲੋਡ ਕਰ ਰਹੇ ਸੀ, ਉਹ ਵੀ ਭੈਣਾਂ ਦੀ ਡਿਮਾਂਡ ਤੇ, ਕਿਉਂਕਿ ਭੈਣਾਂ ਕਹਿ ਰਹੇ ਸੀ ਕਿ ਪਲੀਜ਼ ਤੁਸੀਂ ਪ੍ਰਿੰਟ ਸੂਟ ਲੈ ਕੇ ਆਓ, ਅਸੀਂ ਤੁਹਾਡੇ ਤੋਂ ਹੀ ਬਾਏ ਕਰਨੇ ਨੇ। ਤੇ ਜਿਹੜੀਆਂ ਭੈਣਾਂ ਸਾਡੇ ਤੋਂ ਹੀ ਸ਼ਾਪਿੰਗ ਕਰਦੀਆਂ ਨੇ ਤੇ ਉਹ ਹਮੇਸ਼ਾ ਇਹੀ ਕਹਿੰਦੇ ਕਿ ਅਸੀਂ ਕਿਤੋਂ ਹੋਰ ਸ਼ਾਪਿੰਗ ਨਹੀਂ ਕਰਨੀ, ਇੱਥੋਂ ਤੱਕ ਕਿ ਸਾਨੂੰ ਹੁਣ ਮਾਰਕੀਟ ਜਾਣਾ ਵੀ ਵਧੀਆ ਨਹੀਂ ਲੱਗਦਾ ਹੈਗਾ। ਤੇ ਇਸ ਕਰਕੇ ਸਾਨੂੰ ਤੁਹਾਡੇ ਜਿੱਦਾਂ ਤੁਸੀਂ ਕਹੋਗੇ ਸਾਨੂੰ ਉਸੇ ਤਰ੍ਹਾਂ ਹੀ ਚੱਲਣਾ ਪੈਂਦਾ। ਤੇ ਲਓ ਜੀ, ਅੱਜ ਆਪਾਂ ਥੋੜੀ ਜਿਹੀ ਆਪਣੀ ਮਰਜ਼ੀ ਕਰਦੇ ਹਾਂ। ਅੱਜ ਆਪਾਂ ਤੁਹਾਨੂੰ ਹੈਂਡਵਰਕ ਦੇ ਪੀਸ ਦਿਖਾਉਂਦੇ ਹਾਂ, ਕਿਉਂਕਿ ਹੁਣ ਕੁਝ ਭੈਣਾਂ ਕਹਿੰਦੀਆਂ ਨੇ ਸਾਨੂੰ ਹੈਂਡਵਰਕ ਦੇ ਪੀਸ ਦਿਖਾਓ। ਜਿਵੇਂ ਤੁਹਾਨੂੰ ਪਤਾ ਕਿ ਫੋਰਨ ਦੇ ਵਿੱਚ ਜਿਹੜੇ ਮੈਰਿਜ ਫੰਕਸ਼ਨ ਨੇ ਉਹ ਸਟਾਰਟ ਹੋ ਗਏ ਨੇ ਹਨਾ, ਤੇ ਉਹਨਾਂ ਨੇ ਕਾਫੀ ਭੈਣਾਂ ਦੇ ਵਿੱਚ ਇਦਾਂ ਨੇ ਕੁਝ ਨਵੇਂ ਆਰਡਰ, ਉਹਨਾਂ ਨੇ ਕਹਿਣਾ ਵੀ ਵਿੱਚ ਸਾਨੂੰ ਨਵੇਂ ਕੁਝ ਡਿਜ਼ਾਈਨ ਚਾਹੀਦੇ ਨੇ। ਤੇ ਅੱਜ ਬਿਲਕੁਲ ਹੀ ਨਵੇਂ ਡਿਜ਼ਾਈਨ ਨੇ ਜੀ, ਇਹ ਵੀ ਆਪਣੇ ਵਿਆਹ ਦਾ ਆਰਡਰ ਹੈ ਤੇ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਕਿਵੇਂ ਦੇ ਡਿਜ਼ਾਈਨ ਜਿਹੜੇ ਰੈਡੀ ਕੀਤੇ ਨੇ। ਹਾਂ, ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਇੱਕ ਗੱਲ ਹੋਰ, ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਠੀਕ ਹੈ ਜੀ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਕਰਦੇ ਹਾਂ ਜੀ ਅੱਜ ਵਾਲੀ ਕਲੈਕਸ਼ਨ ਸ਼ੁਰੂ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨਾਲ। ਲਓ ਜੀ, ਤੁਹਾਨੂੰ ਪਤਾ ਹੈ ਕਿ ਬਾਹਰ ਵਾਲਿਆਂ ਦਾ ਤਾਂ ਵੈਸੇ ਅੱਜ ਕੱਲ੍ਹ ਇੱਧਰ ਪੰਜਾਬ 'ਚ ਵੀ ਚੱਲ ਗਿਆ ਕਿ ਥੀਮ ਹੋ ਗਿਆ ਕਿ ਇਹੀ ਕਲਰ ਦੇ ਹੀ ਸਾਰਿਆਂ ਨੇ ਸੂਟ ਵੇਅਰ ਕਰਨੇ ਨੇ, ਤੇ ਇਸ ਕਰਕੇ ਉਹਨਾਂ ਨੇ ਰੱਖਿਆ ਹੈ ਜੀ ਬੇਬੀ ਪਿੰਕ ਕਲਰ। ਲਓ ਜੀ, ਬਹੁਤ ਹੀ ਸਲਿਮ ਡ੍ਰੀਮ ਵਾਲੀ ਜਿਹੜੀ ਆਪਾਂ ਡਰੈਸ ਬਣਾਈ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਨੈਕ ਦੇ ਉੱਪਰ ਕੰਮ ਕੀਤਾ ਗਿਆ, ਬਹੁਤ ਹੀ ਪਿਆਰਾ। ਹਲਕਾ ਜਿਹਾ ਆਪਾਂ ਨੇ ਇਹਦੇ ਵਿੱਚ ਮਜੰਟਾ ਟੱਚ ਦਿੱਤਾ, ਜ਼ਿਆਦਾ ਨਹੀਂ, ਕਿਉਂਕਿ ਇੱਕਦਮ ਅਗਰ ਆਪਾਂ ਬਿਲਕੁਲ ਹੀ ਗੋਲਡਨ ਕੰਮ ਕਰ ਦਿੰਦੇ ਤੇ ਇੰਨੀ ਜ਼ਿਆਦਾ ਗ੍ਰੇਸ ਜਿਹੜੀ ਨਹੀਂ ਸੀ ਆਉਣੀ ਹੈਗੀ। ਫਿਰ ਇਸ ਕਰਕੇ ਆਪਾਂ ਹਲਕਾ ਜਿਹਾ ਥ੍ਰੈਡ ਦਾ ਜਿਹੜਾ ਕੰਮ ਹੈ ਵਿੱਚ ਮਜੰਟਾ ਸ਼ੇਡ ਦਾ ਕਰ ਦਿੱਤਾ ਹੈ। ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ, ਬਾਹਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣੀਆਂ ਔਰ ਹੈਵੀ, ਔਰ ਬੈਲ ਬਾਜ਼ੂ ਆਪਾਂ ਨੇ ਜਿਹੜੀ ਰੈਡੀ ਕੀਤੀ ਹੋਈ। ਇਸ ਤਰ੍ਹਾਂ ਕੰਮ ਦੀ ਤੁਸੀਂ ਸਫਾਈ ਚੈੱਕ ਕਰੋ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਚਾਹੇ ਫੈਬਰਿਕ ਹੋਵੇ, ਚਾਹੇ ਹੈਂਡਵਰਕ ਦਾ ਕੰਮ ਹੋਵੇ, ਚਾਹੇ ਮਸ਼ੀਨ ਦਾ ਹੋਵੇ, ਤੁਹਾਨੂੰ ਕੁਆਲਿਟੀ ਮਿਲੇਗੀ ਜੀ, ਠੀਕ ਹੈ। ਤੇ ਫੈਬਰਿਕ ਜਿਹੜਾ ਰਹੇਗਾ ਸੈਮੀ ਕਰੇਪ ਦਾ ਰਹੇਗਾ। ਸੈਮੀ ਕਰੇਪ ਵੀ ਕੋਈ ਐ ਨਹੀਂ ਕਿ ਹਲਕੀ ਫੁਲਕੀ ਲੱਗੀ ਹੈ, ਹਲਕੀ ਫੁਲਕੀ ਦੇ ਉੱਪਰ ਛੇਤੀ ਕੰਮ ਨਹੀਂ ਹੁੰਦਾ। ਔਰ ਬਾਕੀ ਵੀਡੀਓ ਦੇ ਵਿੱਚ ਕਲੀਅਰ ਜਿਹੜਾ ਕਲੀਅਰ ਪਤਾ ਲੱਗ ਜਾਂਦਾ ਜਦੋਂ ਕੋਈ ਹੈਮ ਆਪਾਂ ਨੇ ਹਲਕੀ ਚੀਜ਼ ਜਿਹੜੀ ਲਗਾਈ ਹੋਵੇ। ਤੇ ਇਸ ਤਰ੍ਹਾਂ ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਹੈ, ਹੈਵੀ ਕੰਮ ਹੈ ਜੀ ਪੂਰਾ ਘੇਰੇ ਤੇ ਤੇ ਹਿੱਪ ਤੱਕ ਕੰਮ ਆਪਾਂ ਨੇ ਕੀਤਾ ਹੋਇਆ, ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਜਿਹੜੀ ਦਿੱਤੀ ਹੋਈ ਹੈ ਜੀ। ਕਲਰ ਰਹੇਗਾ ਜੀ ਬੇਬੀ ਪਿੰਕ। ਤੁਹਾਨੂੰ ਅਗਰ ਇਹ ਕਲਰ ਨਹੀਂ ਪਸੰਦ ਹਨਾ ਤੇ ਡਿਜ਼ਾਈਨ ਪਸੰਦ ਹੈ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਬੈਕ ਦੇ ਉੱਪਰ ਆਪਾਂ ਇਸ ਤਰ੍ਹਾਂ ਲਟਕਣ ਜਿਹੜੇ ਦਿੱਤੇ ਹੋਏ ਨੇ, ਕਿਉਂਕਿ ਜਿਹੜਾ ਆਪਣਾ ਮੈਰਿਜ ਫੰਕਸ਼ਨ ਵਾਲਾ ਸੂਟ ਹੁੰਦਾ, ਫੰਕਸ਼ਨ ਵਾਲਾ ਕੋਈ ਵੀ ਪਾਰਟੀ ਵੇਅਰ ਸੂਟ ਹੈ ਤੇ ਉਹਦੇ ਉੱਪਰ ਆਪਾਂ ਨੂੰ ਹੁੰਦਾ ਕਿ ਲਟਕਣ ਆਪਾਂ ਐਡ ਔਨ ਕਰ ਦਈਏ, ਬਟ ਉਹ ਵੀ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਕਰਦੇ ਹਾਂ, ਅਗਰ ਤੁਸੀਂ ਲਾਈਕ ਕਰਦੇ ਹੋ ਤਾਂ, ਠੀਕ ਹੈ। ਤੇ ਇਸ ਦੇ ਨਾਲ ਰਹੇਗਾ ਜੀ ਹੈਵੀ ਸ਼ਰਾਰਾ, ਬਹੁਤ ਹੀ ਜ਼ਿਆਦਾ ਹੈਵੀ ਜਿਹੜਾ ਸ਼ਰਾਰਾ ਬਣਿਆ ਹੋਇਆ ਇਸ ਤਰ੍ਹਾਂ।
ਤੁਸੀਂ ਸਟਿਚਿੰਗ ਚੈੱਕ ਕਰੋ, ਜਿੰਨਾ ਚੌੜਾ ਸਾਡੇ ਸੂਟ ਦੇ ਉੱਪਰ ਕੰਮ ਹੋਇਆ, ਚਾਹੇ ਉਹ ਸ਼ਰਾਰਾ ਹੈ ਜਾਂ ਸਾਡੀ ਸ਼ਰਟ ਹੈ ਹਨਾ, ਤੇ ਉਸੇ ਤਰ੍ਹਾਂ ਹੀ ਆਪਾਂ ਜਿਹੜੀ ਟਿਸ਼ੂ ਪੇਸਟਿੰਗ ਜਿਹੜੀ ਕੀਤੀ ਹੋਈ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਇੱਕ ਤਾਂ ਨਾ ਗ੍ਰੇਸ ਬਹੁਤ ਜ਼ਿਆਦਾ ਸੋਹਣੀ ਆਉਂਦੀ, ਔਰ ਇੱਕ ਜਿਹੜੀ ਨਾ ਅਗਰ ਮੈਂ ਕਹਾਂ ਵੀ ਲੁੱਕ ਜਿਹੜੀ ਬਹੁਤ ਪਿਆਰੀ ਲੱਗਦੀ ਹੈ ਜਿਹਦਾ ਨਾ ਤਾਂ ਇੱਕ ਇਹਦੇ ਥ੍ਰੈਡ ਜਿਹੜੇ ਤੁਹਾਨੂੰ ਨੀਚੋਂ ਤੰਗ ਪਰੇਸ਼ਾਨ ਕਰਨਗੇ, ਔਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਲੱਗ ਰਿਹਾ ਜੀ, ਬਿਲਕੁਲ ਨੀਟ ਐਂਡ ਕਲੀਨ। ਸ਼ਰਾਰੇ ਦਾ ਫਲੇਅਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਸ਼ਰਾਰੇ ਦਾ ਫਲੇਅਰ ਹੈ। ਇਸ ਤਰ੍ਹਾਂ ਬਿਲਕੁਲ ਲਹਿੰਗਾ ਟਾਈਪ ਲੱਗਣਗੇ ਜੀ ਇਹ ਵਾਲੇ ਸੂਟ। ਤੇ ਦਾ ਬਾਕਸ ਪਲੇਟ ਵਾਲਾ ਆਪਾਂ ਨੇ ਸ਼ਰਾਰਾ ਬਣਾਇਆ ਹੋਇਆ ਉੱਪਰ ਇਸ ਤਰ੍ਹਾਂ, ਠੀਕ ਹੈ ਜੀ। ਬਾਕਸ ਪਲੇਟ ਆਪਾਂ ਨੇ ਪਾ ਕੇ ਜਿਹੜਾ ਸ਼ਰਾਰਾ ਹੈ ਉਹ ਰੈਡੀ ਕੀਤਾ ਹੋਇਆ। ਇਹ ਜਿਵੇਂ ਸਾਨੂੰ ਉਹਨਾਂ ਨੇ ਪਿਕਚਰ ਸੈਂਡ ਕੀਤੀ ਸੀ ਭੈਣ ਹੋਰਾਂ ਨੇ ਵੀ ਇਸੇ ਤਰ੍ਹਾਂ ਦਾ ਹੀ ਬਣਾਉਣਾ, ਫਿਰ ਆਪਾਂ ਸੇਮ ਐਜ਼ it ਹੀ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਹੀ ਬਣਾਇਆ ਜੀ। ਤੇ ਇਸ ਦੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਜੀ ਬਿਲਕੁਲ ਹਲਕਾ ਫੁਲਕਾ, ਇਸ ਤਰ੍ਹਾਂ ਦੁਪੱਟੇ ਦੇ ਵਿੱਚ ਲਾਈਨਾਂ ਰਹਿਣਗੀਆਂ ਇਸ ਤਰ੍ਹਾਂ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਹੈਵੀ ਨਹੀਂ ਕੀਤਾ ਕਿਉਂਕਿ ਇਹ ਬਿਲਕੁਲ ਗਰਲਿਸ਼ ਲੁੱਕ ਦੇ ਵਿੱਚ ਬਣਾਉਣਾ ਸੀ। ਤੇ ਭੈਣ ਸਾਨੂੰ ਕਹਿ ਰਹੇ ਸੀ ਕਿ ਅਮਨ ਆਪਾਂ ਜਿਹੜਾ ਦੁਪੱਟਾ ਹੈ ਜਿਹੜਾ ਕੁੜੀਆਂ ਵਾਸਤੇ ਰੈਡੀ ਕਰਨਾ ਉਹ ਕਿੱਦਾਂ ਦਾ ਬਣਾਈਏ, ਤਾਂ ਫਿਰ ਆਪਾਂ ਇਦਾਂ ਹਲਕਾ ਫੁਲਕਾ ਦੁਪੱਟੇ ਦੇ ਉੱਪਰ ਕੰਮ ਜਿਹੜਾ ਕਰ ਦਿੱਤਾ। ਇਸ ਤਰ੍ਹਾਂ ਟਿਸ਼ੂ ਫਿਨਿਸ਼ਿੰਗ ਦੇ ਕੇ ਆਪਾਂ ਦੁਪੱਟਾ ਜਿਹੜਾ ਰੈਡੀ ਕੀਤਾ ਹੋਇਆ ਜੀ। ਤੇ ਫੈਬਰਿਕ ਰਹੇਗਾ ਸੈਮੀ ਚਨੌਨ, ਠੀਕ ਹੈ ਜੀ। ਦੁਪੱਟਾ ਰਹੇਗਾ ਪਿਓਰ ਕਮਲ ਚਨੌਨ, ਤੇ ਹੈਂਡਵਰਕ ਦੇ ਸਾਰੇ ਸੂਟਾਂ ਦੇ ਨਾਲ ਹੀ ਆਪਣੇ ਤਕਰੀਬਨ ਪਿਓਰ ਕਮਲ ਚਨੌਨ ਦੇ ਦੁਪੱਟੇ ਹੀ ਲਗਾਉਣੇ ਆ, ਠੀਕ ਹੈ ਜੀ। ਉਹ ਵੀ ਤੁਹਾਡੀ ਚੁਆਇਸ ਦੇ ਅਕੋਰਡਿੰਗ, ਅਗਰ ਤੁਸੀਂ ਨਹੀਂ ਲਾਈਕ ਕਰਦੇ ਪਿਓਰ ਕਮਲ ਦਾ ਦੁਪੱਟਾ, ਤੁਸੀਂ ਕੋਈ ਵੀ ਦੁਪੱਟਾ ਜਿਹੜਾ ਲਗਵਾ ਸਕਦੇ ਹੋ, ਠੀਕ ਹੈ ਜੀ। ਬਟ ਇਹ ਹੈ ਕਿ ਕਈ ਵਾਰ ਇਦਾਂ ਹੁੰਦਾ ਕਿ ਸਾਨੂੰ ਮਜਬੂਰਨ ਹੀ ਜਿਹੜਾ ਪਿਓਰ ਦਾ ਦੁਪੱਟਾ ਐਡ ਆਨ ਕਰਨਾ ਪੈਂਦਾ, ਕਿਉਂਕਿ ਕਲਰ ਉਸੇ ਤੇ ਹੀ ਪ੍ਰੋਪਰ ਆਉਂਦਾ ਹੈ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਹੈਵੀ ਸੂਟ ਹੈ ਜੀ। ਇਹਦੇ ਨਾਲ ਦੇ ਜਿੰਨੇ ਵੀ ਸੂਟ ਰੈਡੀ ਹੋਏ ਨੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਕਿਸੇ ਦਾ ਦੁਪੱਟੇ ਤੇ ਘੱਟ ਕੰਮ ਹੈ, ਕਿਸੇ ਦੇ ਦੁਪੱਟੇ ਤੇ ਵੱਧ ਕੰਮ ਹੈ। ਲਓ ਜੀ, ਅਗਲਾ ਪੀਸ ਵੀ ਬਿਲਕੁਲ ਐਵੇਂ ਹੀ ਰੈਡੀ ਹੋਇਆ ਜਿਵੇਂ ਤੁਹਾਨੂੰ ਮੈਂ ਉਹ ਦਿਖਾਇਆ ਸੀ ਨਾ ਪਹਿਲੇ ਵਾਲਾ, ਤੇ ਉਸੇ ਤਰ੍ਹਾਂ ਹੀ ਇਹ ਰੈਡੀ ਹੋਇਆ। ਇਸੇ ਤਰ੍ਹਾਂ ਹੀ ਸ਼ਰਾਰਾ ਤੇ ਸ਼ਰਟ ਇਹਦੀ ਰੈਡੀ ਹੋਈ ਹੋਈ, ਇਸੇ ਤਰ੍ਹਾਂ ਹੀ ਬੈਕ ਤੇ ਆਪਾਂ ਲਟਕਣ ਦਿੱਤੇ ਹੋਏ ਨੇ। ਤਿੰਨਾਂ ਦਾ ਸਾਰਾ ਕੁਝ ਸੇਮ ਹੀ ਹੈ, ਵਰਕ ਵੀ ਸੇਮ, ਫੈਬਰਿਕ ਵੀ ਸੇਮ ਔਰ ਕਲਰ ਵੀ ਸੇਮ। ਇਥੋਂ ਤੱਕ ਕਿ ਆਪਾਂ ਲਟਕਣ ਵੀ ਸੇਮ ਹੀ ਐਡ ਆਨ ਕੀਤੇ ਹੋਏ ਨੇ। ਜਦੋਂ ਸਾਰਾ ਆਪਾਂ ਨੇ ਸੇਮ ਰੱਖਿਆ ਫਿਰ ਲਟਕਣ ਆਪਾਂ ਨੇ ਕਿਉਂ ਅਲੱਗ ਲਾਉਣੇ ਨੇ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਹੈ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਦੁਪੱਟਾ ਇਹਦਾ ਥੋੜਾ ਡਿਫਰੈਂਟ ਰੈਡੀ ਕੀਤਾ, ਇਸ ਕਰਕੇ ਉਹ ਦਿਖਾਉਣਾ ਜ਼ਰੂਰੀ ਹੈ। ਇਸ ਤਰ੍ਹਾਂ ਲਓ, ਪੂਰੇ ਹੈਵੀ ਸੂਟ ਨੇ ਜੀ। ਤੁਸੀਂ ਦੁਪੱਟਾ ਦੇਖ ਸਕਦੇ ਹੋ, ਜਿੰਨਾ ਸਾਡੇ ਸ਼ਰਾਰੇ ਦੇ ਉੱਪਰ ਕੰਮ ਕੀਤਾ ਗਿਆ ਓਨਾ ਹੀ ਦੁਪੱਟੇ ਦੇ ਉੱਪਰ ਕੀਤਾ ਗਿਆ। ਬਹੁਤ ਨੀਟ ਐਂਡ ਕਲੀਨ ਜਿਹੜਾ ਵਰਕ ਹੈ, ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਔਰ ਇਸੇ ਤਰ੍ਹਾਂ ਹੀ ਆਪਾਂ ਟਿਸ਼ੂ ਪੇਸਟਿੰਗ ਲਾ ਕੇ ਦੁਪੱਟਾ ਜਿਹੜਾ ਰੈਡੀ ਕੀਤਾ। ਜਿੰਨਾ ਕੰਮ ਸਾਡੇ ਦੁਪੱਟੇ ਦੇ ਉੱਪਰ ਹੋਇਆ ਉਸੇ ਤਰ੍ਹਾਂ ਹੀ ਆਪਾਂ ਟਿਸ਼ੂ ਜਿਹੜੀ ਟਿਸ਼ੂ ਜਿਹੜਾ ਐਡ ਆਨ ਕੀਤਾ ਹੋਇਆ ਜੀ।
ਕਈ ਵਾਰ ਮੈਂ ਦੇਖਿਆ ਵੀ ਜਿੱਦਾਂ ਨਾ ਇਦਾਂ ਹੀ ਜਿਵੇਂ ਵਰਕ ਕੀਤਾ ਹੁੰਦਾ ਤਾਂ ਨਿਚਲੀ ਸਾਈਡ ਇਦਾਂ ਕੁਝ ਵੀ ਫਿਨਿਸ਼ਿੰਗ ਨਹੀਂ ਦਿੱਤੀ ਹੁੰਦੀ, ਤਾਂ ਕਾਫੀ ਸਾਰੇ ਥ੍ਰੈਡ ਜਿਹੜੇ ਨੇ ਉਹ ਨਿਕਲੇ ਹੁੰਦੇ ਨੇ। ਬਾਅਦ ਵਿੱਚ ਉਹ ਸਾਨੂੰ ਤੰਗ ਕਰਦੇ ਨੇ, ਕਦੀ ਸਾਡੇ ਚੂੜੀਆਂ ਨਾਲ ਲੜ ਗਏ ਜਾਂ ਕਦੇ ਸਾਡੇ ਜਿੱਦਾਂ ਸੂਟ ਦੇ ਵਿੱਚ ਇਦਾਂ ਮਟੀਰੀਅਲ ਲੱਗਿਆ ਹੋਇਆ ਉਹਨਾਂ ਨਾਲ ਲੜ ਗਏ, ਤਾਂ ਉਹ ਬੜਾ ਹੀ ਯਾਨੀ ਕਿ ਪਰੇਸ਼ਾਨ ਹੁੰਦੀਆਂ ਨੇ ਭੈਣਾਂ ਵੀ। ਇਸ ਕਰਕੇ ਆਪਾਂ ਹਰੇਕ ਚੀਜ਼ ਦਾ ਧਿਆਨ ਰੱਖਦੇ ਆ। ਇਦਾਂ ਹੀ ਨਹੀਂ ਇਹ ਫਿਨਿਸ਼ਿੰਗ ਦਿੱਤੀ, ਨਾਲੇ ਤਾਂ ਇੱਕ ਆਪਣੇ ਸੂਟ ਦੀ ਲੁੱਕ ਵਾਈਜ਼ ਬਹੁਤ ਜ਼ਿਆਦਾ ਸੋਹਣਾ ਲੱਗਦਾ ਔਰ ਸੈਕਿੰਡ ਇਹ ਕਿ ਸੇਫ ਵੀ ਰਹਿੰਦਾ। ਜਿੱਦਾਂ ਵਰਕ ਹੈ, ਇਹਦਾ ਕੋਈ ਵੀ ਥ੍ਰੈਡ ਵਗੈਰਾ ਇਧਰੋਂ ਨਹੀਂ ਨਿਕਲੇਗਾ ਔਰ ਸਾਡਾ ਜਿਹੜਾ ਵਰਕ ਹੈ ਉਹ ਕਿਸੇ ਤਰੀਕੇ ਨਾਲ ਵੀ ਇਹਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ, ਕੋਈ ਜਿਹੜਾ ਇਹਦੇ ਵਿੱਚ ਕੋਈ ਵੀ ਮਟੀਰੀਅਲ ਉਹ ਨਹੀਂ ਨਿਕਲੇਗਾ। ਠੀਕ ਹੈ ਜੀ। ਤੇ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ, ਫੁੱਲ ਹੈਵੀ ਦੁਪੱਟਾ ਬਣਿਆ ਹੋਇਆ ਜੀ। ਆਰਾਮ ਨਾਲ ਤੁਸੀਂ ਸਿਰ ਦੇ ਉੱਪਰ ਲਓ, ਬੁੱਕਲ ਮਾਰ ਕੇ ਲਓ, ਜਿਵੇਂ ਮਰਜ਼ੀ, ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਸ ਤਰੀਕੇ ਨਾਲ ਦੁਪੱਟਾ ਜਿਹੜਾ ਪੇਅਰ ਅਪ ਕਰ ਸਕਦੇ ਹੋ। ਕਲਰ ਸਾਰੇ ਹੀ ਬੇਬੀ ਪਿੰਕ ਰਹਿਣਗੇ। ਦੂਸਰਾ ਜਿਹੜਾ ਇੱਕ ਹੋਰ ਸੇਮ ਹੀ ਰੈਡੀ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਕਲਰ ਬਹੁਤ ਪਿਆਰਾ ਲੱਗ ਰਿਹਾ ਜੀ। ਇਹਨਾਂ ਨੂੰ ਨਾਲ ਦੀ ਨਾਲ ਫੋਲਡ ਤਾਂ ਕਰ ਰਹੇ ਹਾਂ ਕਿਉਂਕਿ ਇਹ ਸਾਰੇ ਡਰਾਈ ਕਲੀਨ ਹੋਏ ਹੋਏ ਆ, ਤਾਂ ਕਿਤੇ ਮਿਕਸ ਅਪ ਨਾ ਹੋ ਜਾਣ। ਲਓ ਜੀ, ਇਹ ਵੀ ਇਸੇ ਤਰ੍ਹਾਂ ਹੀ ਰੈਡੀ ਹੋਇਆ। ਲਓ, ਤਿੰਨੋਂ ਸੂਟ ਸੇਮ ਡਿਜ਼ਾਈਨ ਦੇ ਰੈਡੀ ਹੋਏ ਹੋਏ ਨੇ, ਸੇਮ ਹੀ ਵਰਕ ਹੈ ਜੀ, ਘੇਰੇ ਤੇ ਵੀ, ਸ਼ਰਟ ਤੇ ਵੀ। ਤੇ ਦੋ ਦੁਪੱਟੇ ਆਪਾਂ ਨੇ ਹੈਵੀ ਰੈਡੀ ਕੀਤੇ ਨੇ ਉਹਨਾਂ ਦੇ, ਉਹ ਵੀ ਭੈਣ ਦੀ ਚੁਆਇਸ ਦੇ ਅਕੋਰਡਿੰਗ ਕਿ ਇੱਕ ਦੁਪੱਟਾ ਸਾਨੂੰ ਹਲਕਾ ਚਾਹੀਦਾ ਥੋੜਾ ਗਰਲਿਸ਼ ਲੁੱਕ ਦੇ ਵਿੱਚ, ਦੋ ਦੁਪੱਟੇ ਸਾਨੂੰ ਹੈਵੀ ਚਾਹੀਦੇ ਨੇ। ਤੁਹਾਨੂੰ ਇਹਨਾਂ ਦੇ ਵਿੱਚੋਂ ਇਹ ਲੱਗ ਰਿਹਾ ਕਿ ਮੈਨੂੰ ਇਹ ਵਰਕ ਪਸੰਦ ਹੈ ਬਟ ਮੈਂ ਇਹ ਕਲਰ ਨਹੀਂ ਇਹ ਕਰਵਾਉਣਾ ਚਾਹੁੰਦੀ ਹੈ ਨਾ, ਤੁਸੀਂ ਕਲਰ ਚੇਂਜ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ ਇਹ ਬਿਲਕੁਲ ਹੀ ਸਿੰਪਲ ਸੋਬਰ ਜਿਹਾ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਹੈਵੀ ਨੈਕ ਬਣਿਆ ਹੋਇਆ ਦਾ, ਵੀ ਸ਼ੇਪ ਦੇ ਵਿੱਚ ਨੈਕ ਬਣਾਇਆ। ਉਹਨਾਂ ਨੇ ਕਿਹਾ ਸੀ ਕਿ ਆਪਣੀ ਚੁਆਇਸ ਦੇ ਅਕੋਰਡਿੰਗ ਸਾਨੂੰ ਤਿੰਨ ਸੂਟ ਇਦਾਂ ਦੇ ਬਣਾ ਦਿਓ ਕਿ ਜਿਹੜੇ ਥੋੜੇ ਵੀ ਸੋਹਣੇ ਵੀ ਲੱਗਣ ਔਰ ਸਿੰਪਲ ਸੋਬਰ ਵੀ ਲੱਗਣ। ਇਸ ਤਰ੍ਹਾਂ ਆਪਾਂ ਇਹ ਰੈਡੀ ਕੀਤਾ ਤੇ ਵੀ ਸ਼ੇਪ ਨੈਕ ਹੈ, ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਕਟਦਾਣੇ ਔਰ ਮੋਤੀ ਦਾ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ। ਔਰ ਇਸ ਤਰ੍ਹਾਂ ਇਹਦੀਆਂ ਹੈਵੀ ਬਾਹਾਂ ਬਣੀਆਂ ਹੋਈਆਂ ਨੇ ਇਸ ਤਰ੍ਹਾਂ। ਇਹ ਵੀ ਉਹਨਾਂ ਦੇ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਬੇਬੀ ਪਿੰਕ ਸੂਟ ਦਿਖਾਏ ਨੇ, ਉਸੇ ਭੈਣ ਦੇ ਸੂਟ ਨੇ ਸਾਰੇ ਇਹ। ਇਸ ਤਰ੍ਹਾਂ ਹੈਵੀ ਬਾਹਾਂ ਬਣੀਆਂ ਹੋਈਆਂ ਨੇ ਇਹਦੀਆਂ, ਬਹੁਤ ਪਿਆਰੀ ਲੁੱਕ ਆਏਗੀ ਜੀ ਇਹਦੇ ਨਾਲ, ਕਿਉਂਕਿ ਬਾਜ਼ੂ ਹੈਵੀ ਨੇ, ਸੂਟ ਦੇ ਉੱਪਰ ਕੰਮ ਘੱਟ ਹੈ, ਤਾਂ ਇਹਦੇ ਨਾਲ ਜਿਹੜੀ ਲੁੱਕ ਵਾਈਜ਼ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਇਸ ਤੇ ਇਸ ਤਰ੍ਹਾਂ ਆਪਾਂ ਨਾਲ ਰੱਖਿਆ ਹੋਇਆ ਜੀ ਪਲਾਜ਼ੋ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਪਲਾਜ਼ੋ ਹੈ, ਸਿੰਪਲ ਸੋਬਰ ਜਿਹਾ। ਇਸ ਤਰ੍ਹਾਂ ਆਪਾਂ ਨੇ ਗੋਟਾ ਪੱਤੀ ਦੀ ਲਾਈਨਾਂ ਦੇ ਕੇ ਪਲਾਜ਼ੋ ਜਿਹੜਾ ਨੀਚੇ ਰੈਡੀ ਕੀਤਾ ਹੋਇਆ ਜੀ। ਤੇ ਨਾਲ ਇਹਦੇ ਆਪਾਂ ਰੱਖਿਆ ਹੋਇਆ ਬਿਲਕੁਲ ਸਿੰਪਲ ਜਿਹਾ ਦੁਪੱਟਾ, ਕਿਉਂਕਿ ਇਹ ਥੋੜਾ ਜਿਹਾ ਸਿੰਪਲ ਵੀ ਲੱਗੇ, ਗਰਲਿਸ਼ ਲੁੱਕ ਦੇ ਵਿੱਚ ਵੀ ਲੱਗੇ। ਤਾਂ ਇਹਦੇ ਉੱਪਰ ਆਪਾਂ ਕੋਈ ਵੀ ਟਿਸ਼ੂ ਫਿਨਿਸ਼ਿੰਗ ਜਿਹੜੀ ਨਹੀਂ ਦਿੱਤੀ ਹੈਗੀ, ਕਿਉਂਕਿ ਜ਼ਿਆਦਾ ਟਿਸ਼ੂ ਫਿਨਿਸ਼ਿੰਗ ਉਹਨਾਂ ਚੀਜ਼ਾਂ ਨੂੰ ਦੇਣ ਦੀ ਲੋੜ ਹੁੰਦੀ ਜਿਹੜਾ ਆਪਾਂ ਨੇ ਕੋਈ ਹੈਵੀ ਕਿਸੇ ਸੂਟ ਨੂੰ ਵੀ ਕਿਸੇ ਪਾਰਟੀ ਫੰਕਸ਼ਨ ਤੇ ਵੇਅਰ ਕਰਨਾ ਹੋਵੇ। ਉਹਨਾਂ ਦੇ ਸਿੰਪਲ ਸੋਬਰ ਦੇ ਸੂਟ ਨੇ, ਇਹਨਾਂ ਨੂੰ ਸਿੰਪਲ ਲੁੱਕ ਦੇ ਵਿੱਚ ਹੀ ਆਪਾਂ ਨੇ ਰੱਖਿਆ ਹੋਇਆ ਜੀ। ਤੇ ਇਹ ਆਪਾਂ ਕੀਤਾ ਹੋਇਆ ਜੀ ਕੀਵੀ ਸਿਲਕ ਦੇ ਉੱਪਰ, ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ।
ਚਲੋ ਜੀ, ਅਗਲਾ ਸੂਟ, ਇਹ ਵੀ ਬਹੁਤ ਜ਼ਿਆਦਾ ਸੋਹਣਾ ਤੇ ਬੜਾ ਹੀ ਸਿੰਪਲ ਜਿਹਾ, ਸੋਹਣਾ ਸਿੰਪਲ ਔਰ ਛੋਟੀ ਜਿਹੀ ਸ਼ਾਰਟ ਜਿਹੀ ਲੈਂਥ ਹੈ, ਬੜਾ ਹੀ ਪਿਆਰਾ ਲੱਗ ਰਿਹਾ। ਇਸ ਤਰ੍ਹਾਂ ਸੈਂਟਰ ਪੈਨਲ ਬਣਿਆ ਹੋਇਆ, ਘੇਰੇ ਦੇ ਉੱਪਰ ਕੰਮ ਹੈ। ਨੈਕ ਤੁਸੀਂ ਚੈੱਕ ਕਰੋ, ਬਹੁਤ ਪਿਆਰਾ। ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣੀ ਆ ਕਿਉਂਕਿ ਤੁਹਾਨੂੰ ਪ੍ਰੋਪਰ ਜਿਹੜਾ ਵਰਕ ਬਾਰੇ ਪਤਾ ਲੱਗ ਸਕੇ। ਦੇਖੋ ਜੀ, ਨੈਕ ਚੈੱਕ ਕਰੋ, ਇੱਕ ਇੱਕ ਚੀਜ਼ ਚੈੱਕ ਕਰੋ, ਬਹੁਤ ਪਿਆਰਾ ਜਿਹੜਾ ਮੜ ਕੇ ਕੰਮ ਕੀਤਾ ਹੋਇਆ। ਇੱਕ ਵੀ ਮੋਤੀ ਇੱਧਰ ਉੱਧਰ ਨਹੀਂ ਹਿਲ ਰਿਹਾ ਹੈਗਾ ਕਿ ਤੁਹਾਨੂੰ ਲੱਗੇ ਕਿ ਨਹੀਂ, ਇੱਥੋਂ ਅਗਰ ਇੱਕ ਮੋਤੀ ਨਿਕਲਿਆ ਤਾਂ ਸਾਰੇ ਮੋਤੀ ਨਿਕਲ ਜਾਣਗੇ। ਬਹੁਤ ਪਿਆਰਾ ਕੰਮ ਹੈ ਜੀ। ਇਸੇ ਨੂੰ ਕਹਿੰਦੇ ਹੁੰਦੇ ਨੇ ਕਿ ਇਹ ਬੁਟੀਕ ਸਟਾਈਲ ਸੂਟ ਨੇ, ਕਿਉਂਕਿ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੁਝ ਵੀ ਇਦਾਂ ਦਾ ਐਡ ਔਨ ਨਹੀਂ ਹੈਗਾ ਕਿ ਜਿਹੜਾ ਸ਼ਾਪ ਵਾਲਾ ਹੋਵੇ। ਸ਼ਾਪ ਤੋਂ ਆਪਾਂ ਸੂਟ ਬਾਏ ਕਰ ਲੈਂਦੇ ਹਾਂ, ਸਸਤੇ ਮਿਲ ਜਾਂਦੇ ਨੇ, ਮੈਂ ਇਹ ਨਹੀਂ ਕਹਿੰਦੀ ਕਿ ਨਹੀਂ ਮਿਲਦੇ ਹੈਗੇ, ਬਟ ਜਿਹੜਾ ਇਹ ਮਟੀਰੀਅਲ ਹੈ ਜੀ, ਇਹ ਉਹਨਾਂ ਸੂਟਾਂ ਦੇ ਉੱਪਰ ਨਹੀਂ ਐਡ ਕੀਤਾ ਜਾਂਦਾ ਹੈਗਾ। ਇਸੇ ਕਰਕੇ ਉਹ ਸੂਟ ਜਿਹੜੇ ਨੇ ਸਸਤੇ ਹੁੰਦੇ ਨੇ, ਠੀਕ ਹੈ, ਤੇ ਬੁਟੀਕ ਦੇ ਸੂਟ ਮਹਿੰਗੇ ਇਸੇ ਕਰਕੇ ਹੁੰਦੇ ਨੇ, ਠੀਕ ਹੈ ਜੀ, ਕਿਉਂਕਿ ਇਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਕੰਮ ਹੁੰਦਾ। ਮਟੀਰੀਅਲ ਆਪਣੀ ਚੁਆਇਸ ਦੇ ਅਕੋਰਡਿੰਗ ਆਪਾਂ ਐਡ ਔਨ ਕਰਦੇ ਆ। ਤੁਸੀਂ ਕਈ ਸੂਟ ਦੇਖੇ ਹੋਣਗੇ ਜਿਹੜੇ ਆਪਾਂ ਕਈ ਵਾਰ ਤੁਸੀਂ ਨੋਟ ਕਰਿਓ ਰੈਡੀਮੇਡ ਲਿੱਤੇ ਹੁੰਦੇ ਨੇ, ਉਹਨਾਂ ਦਾ ਮਟੀਰੀਅਲ ਬਹੁਤ ਜਲਦੀ ਜਿਹੜਾ ਕਾਲਾ ਪੈ ਜਾਂਦਾ। ਹੁਣ ਤੁਸੀਂ ਇਹ ਚੈੱਕ ਕਰੋ, ਬਹੁਤ ਪਿਆਰੀ ਸ਼ਾਈਨ ਹੈ। ਤੁਸੀਂ ਇਹਨਾਂ ਨੂੰ ਇੱਕ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ ਸਾਰੀਆਂ ਭੈਣਾਂ ਨੂੰ ਅੱਜ, ਤੁਸੀਂ ਅਗਰ ਇਹਨਾਂ ਨੂੰ ਲੌਂਗ ਟਾਈਮ ਚਲਾਉਣਾ ਚਾਹੁੰਦੇ ਹੋ ਹੈਂਡਵਰਕ ਦੇ ਸੂਟਾਂ ਨੂੰ, ਤਾਂ ਡਰਾਈ ਕਲੀਨ ਕਰਵਾਉਣ ਤੋਂ ਬਾਅਦ ਪਲੀਜ਼ ਇਹਨਾਂ ਨੂੰ ਤੁਸੀਂ ਪੋਲੀਥੀਨ ਦੇ ਵਿੱਚ ਪਾ ਕੇ ਪੈਕ ਕਰਕੇ ਰੱਖੋ, ਤੁਹਾਡਾ ਮਟੀਰੀਅਲ ਕਦੀ ਵੀ ਕਾਲਾ ਨਹੀਂ ਹੋਊਗਾ। ਬਟ ਮੈਂ ਇਹ ਆਪਣੀ ਚੀਜ਼ ਦੀ ਗਾਰੰਟੀ ਲੈ ਰਹੀ ਹਾਂ, ਮੈਂ ਕਿਸੇ ਹੋਰ ਦੀ ਗਾਰੰਟੀ ਨਹੀਂ ਲੈ ਰਹੀ ਹੈਗੀ, ਕਿਉਂਕਿ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਜੋ ਅਸੀਂ ਮਟੀਰੀਅਲ ਐਡ ਔਨ ਕਰ ਰਹੇ ਹਾਂ ਬਹੁਤ ਹੀ ਫਾਈਨ ਕੁਆਲਿਟੀ ਦਾ ਐਡ ਔਨ ਕਰ ਰਹੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਬਹੁਤ ਸੋਹਣੀ ਲੈਸ ਜਿਹੜੀ ਸੂਟ ਨੂੰ ਜਿਹੜੀ ਲਗਾਈ ਹੋਈ, ਪਾਈਪਿੰਗ ਦਿੱਤੀ ਹੋਈ, ਬਹੁਤ ਪਿਆਰਾ ਲੱਗ ਰਿਹਾ, ਸਿੰਪਲ ਸੋਬਰ ਵੀ ਲੱਗ ਰਿਹਾ ਔਰ ਸੋਹਣਾ ਵੀ ਲੱਗ ਰਿਹਾ। ਤੇ ਇਹ ਵੀ ਆਪਾਂ ਸੈਮੀ ਕਰੇਪ ਦੇ ਉੱਪਰ ਰੈਡੀ ਕੀਤਾ ਤੇ ਇਸ ਤਰ੍ਹਾਂ ਆਪਾਂ ਨੇ ਬੈਕ ਦੇ ਉੱਪਰ ਲਟਕਣ ਦਿੱਤੇ ਹੋਏ ਨੇ ਤੇ ਨਾਲ ਹੀ ਆਪਾਂ ਜਿੱਪ ਜਿਹੜੀ ਬੈਕ ਦੇ ਉੱਪਰ ਦਿੱਤੀ ਹੋਈ ਹੈ, ਠੀਕ ਹੈ ਜੀ। ਤੇ ਤੁਸੀਂ ਇਸ ਨੂੰ ਦੇਖ ਸਕਦੇ, ਇਸ ਨੂੰ ਆਪਾਂ ਨੇ ਟਿਸ਼ੂ ਨਾਲ ਰੈਡੀ ਕੀਤਾ ਹੋਇਆ, ਕਿਉਂਕਿ ਇਹਦੇ ਉੱਪਰ ਸਾਨੂੰ ਲੱਗ ਰਿਹਾ ਸੀ ਕਿ ਟਿਸ਼ੂ ਫਿਨਿਸ਼ਿੰਗ ਦੇਣ ਦੀ ਨੀਡ ਹੈਗੀ ਇਸ ਸੂਟ ਨੂੰ, ਇਸ ਕਰਕੇ ਆਪਾਂ ਟਿਸ਼ੂ ਫਿਨਿਸ਼ਿੰਗ ਜਿਹੜੀ ਦਿੱਤੀ ਹੋਈ ਹੈ। ਤੇ ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਕਲੀਆਂ ਵਾਲਾ ਸ਼ਰਾਰਾ ਇਸ ਤਰ੍ਹਾਂ, ਠੀਕ ਹੈ ਜੀ। ਤੁਸੀਂ ਇਸ ਇਸ ਕਲਰ ਦੇ ਉੱਪਰ ਕੋਈ ਵੀ ਡਿਜ਼ਾਈਨ ਜਿਹੜਾ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸੂਟ ਹੈ ਜੀ, ਸਿੰਪਲ ਸੋਬਰ ਵੀ ਹੈ। ਔਰ ਅਗਰ ਮੈਂ ਗੱਲ ਕਰਾਂ ਹੈਵੀ ਲੁੱਕ ਦੀ ਤਾਂ ਬਹੁਤ ਜ਼ਿਆਦਾ ਹੈਵੀ ਲੁੱਕ ਵੀ ਲੱਗੇਗੀ ਇਹਦੇ। ਤੁਸੀਂ ਦੇਖੋ ਨੈਕ ਬਹੁਤ ਪਿਆਰਾ ਬਣਿਆ, ਹੈਵੀ ਬਾਹਾਂ ਬਣੀਆਂ ਹੋਈਆਂ ਨੇ, ਸੈਂਟਰ ਪੈਨਲ ਬਣਿਆ ਹੋਇਆ ਔਰ ਘੇਰਾ ਵੀ ਨਾਲ ਹੀ ਆਪਾਂ ਰੈਡੀ ਜਿਹੜਾ ਕੀਤਾ ਹੋਇਆ। ਤੇ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਇਹ ਦੁਪੱਟਾ ਆਪਾਂ ਥੋੜਾ ਜਿਹਾ ਥੋੜਾ ਹੈਵੀ ਬਣਾਇਆ, ਇਸ ਨੂੰ ਟਿਸ਼ੂ ਪੇਸਟਿੰਗ ਜਿਹੜੀ ਕੀਤੀ ਹੋਈ ਹੈ। ਔਰ ਜਿਹੜੀ ਲੈਸ਼ ਆਪਾਂ ਨੇ ਸੂਟ ਦੇ ਉੱਪਰ ਚਾਕਾਂ ਤੇ ਬਾਹਾਂ ਦੇ ਉੱਪਰ ਕੱਢੀ ਹੋਈ, ਉਹੀ ਆਪਾਂ ਨੇ ਜਿਹੜੀ ਲੈਸ਼ ਉਹ ਦੁਪੱਟੇ ਦੇ ਉੱਪਰ ਕੱਢੀ ਹੋਈ। ਔਰ ਇਸ ਤਰ੍ਹਾਂ ਆਪਾਂ ਨੇ ਦੁਪੱਟੇ ਦੇ ਵਿੱਚ ਗੋਟਾ ਪੱਤੀ ਦੀਆਂ ਲਾਈਨਾਂ ਜਿਹੜੀਆਂ ਨੇ ਦਿੱਤੀਆਂ ਹੋਈਆਂ ਨੇ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਆਪਾਂ ਹੈਵੀ ਸੂਟ ਪਾ ਪਾ ਕੇ ਨਾ ਅੱਕ ਗਏ ਹੁੰਦੇ ਵੀ ਹਾਏ, ਆਪਾਂ ਹੁੰਦਾ ਕਿ ਕੁਝ ਲਾਈਟ ਵੇਟ ਹੋਵੇ, ਕੁਝ ਸੋਬਰ ਜਿਹਾ ਹੋਵੇ, ਤੇ ਉਸ ਤੋਂ ਬਾਅਦ ਇਹ ਚੀਜ਼ਾਂ ਜਿਹੜੀਆਂ ਨੇ ਆ ਜਾਂਦੀਆਂ ਨੇ, ਜਿਹੜੀਆਂ ਮੈਂ ਤੁਹਾਨੂੰ ਇੱਕ ਪਹਿਲਾਂ ਪੀਚ ਵਾਲਾ ਕਲਰ ਦਿਖਾਇਆ ਔਰ ਇੱਕ ਇਹ ਵਾਲਾ ਮਹਿਰੂਨ ਕਲਰ ਦਿਖਾਇਆ। ਲਓ ਜੀ, ਇਸ ਤਰ੍ਹਾਂ ਇਹ ਵੀ ਕਲਰ ਬਹੁਤ ਪਿਆਰਾ ਹੈ। ਘੇਰੇ ਦਾ ਕੰਮ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਘੇਰੇ ਦਾ ਕੰਮ ਰਹੇਗਾ। ਇਸ ਤਰ੍ਹਾਂ ਸਿੰਪਲ ਸੋਬਰ ਜਿਹਾ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਸਿੱਪੀ ਨਾਲ ਜਿਹੜਾ ਕੰਮ ਹੈ ਉਹ ਕੀਤਾ ਗਿਆ, ਕਿਉਂਕਿ ਤਿੰਨੋਂ ਡਿਜ਼ਾਈਨ ਆਪਾਂ ਆਪਣੀ ਪਸੰਦ ਦੇ ਬਣਾਉਣੇ ਸੀ ਔਰ ਤਿੰਨੋਂ ਹੀ ਆਪਾਂ ਡਿਫਰੈਂਟ ਡਿਫਰੈਂਟ ਬਣਾਏ ਆ। ਕੋਈ ਵੀ ਡਿਜ਼ਾਈਨ ਕਿਸੇ ਨਾਲ ਮੈਚ ਨਾ ਹੋਵੇ, ਕਿਉਂਕਿ ਫਿਰ ਇਦਾਂ ਹੁੰਦਾ ਕਿ ਹਾਏ, ਇਦਾਂ ਦਾ ਤਾਂ ਮੈਂ ਪਹਿਲਾਂ ਵੀ ਵੇਅਰ ਕੀਤਾ ਸੀ, ਇਹ ਵੀ ਸੇਮ ਹੀ ਡਿਜ਼ਾਈਨ ਹੈ। ਨਹੀਂ ਜੀ, ਤੁਸੀਂ ਜਿਹੜਾ ਵੀ ਸੂਟ ਚੱਕੋਗੇ ਤੁਸੀਂ ਉਹੀ ਕਹੋਗੇ ਕਿ ਇਹ ਉਹਦੇ ਨਾਲੋਂ ਵੀ ਜ਼ਿਆਦਾ ਸੋਹਣਾ ਹੈ। ਠੀਕ ਹੈ, ਇਹ ਤਿੰਨੋਂ ਡਿਜ਼ਾਈਨ ਸਾਡੀ ਚੁਆਇਸ ਦੇ ਨੇ ਜੀ। ਇਸ ਨੂੰ ਆਪਾਂ ਨੇ ਸਿਰਫ ਪਾਈਪਿੰਗ ਦਿੱਤੀ ਹੋਈ ਹੈ, ਇਸ ਦੇ ਉੱਪਰ ਕੋਈ ਫਿਨਿਸ਼ਿੰਗ ਪੱਟੀ ਨਹੀਂ ਲਗਾਈ, ਕੋਈ ਕੁਝ ਨਹੀਂ ਕੀਤਾ, ਸਿਰਫ ਸਿੰਪਲ ਲੁੱਕ ਦੇ ਵਿੱਚ ਇਹਨੂੰ ਬਣਾਇਆ ਹੋਇਆ ਆਪਾਂ ਨੇ ਤੇ ਬਹੁਤ ਪਿਆਰਾ ਲੱਗ ਰਿਹਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਾਹਾਂ ਦੇ ਉੱਪਰ ਵੀ ਸੇਮ ਹੀ ਕੰਮ ਰਹੇਗਾ ਇਸ ਤਰ੍ਹਾਂ। ਇਸ ਨੂੰ ਵੀ ਬੈਕ ਦੇ ਉੱਪਰ ਲਟਕਣ, ਠੀਕ ਹੈ, ਔਰ ਜਿੱਪ ਦਿੱਤੀ ਹੋਈ ਹੈ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਰਹੇਗਾ। ਜੋ ਤੁਸੀਂ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰੋਗੇ ਉਹਦੇ ਅਕੋਰਡਿੰਗ ਹੀ ਤੁਹਾਡੇ ਸੂਟ ਸਟਿਚ ਹੋਣਗੇ। ਠੀਕ ਹੈ ਭੈਣੋ, ਜਦੋਂ ਵੀ ਤੁਸੀਂ ਸਾਨੂੰ ਮੈਜ਼ਰਮੈਂਟ ਸੈਂਡ ਕਰਨਾ, ਪਲੀਜ਼ ਉਹਦੇ ਵਿੱਚ ਤਾਂ ਸਾਨੂੰ ਬਿਲਕੁਲ ਤੁਹਾਡੀ ਜਿੱਦਾਂ ਲੈਂਥ ਹੋ ਗਈ, ਤੁਹਾਡਾ ਨੈਕ ਹੋ ਗਿਆ, ਤੁਹਾਡਾ ਘੇਰਾ, ਚੈਸਟ, ਕਮਰ, ਹਿੱਪ, ਠੀਕ ਹੈ, ਤੇ ਤੁਹਾਡੀ ਬਾਟਮ ਦੀ ਲੈਂਥ ਕਿੰਨੀ ਹੈ, ਤੁਹਾਡੀ ਮੂਹਰੀ ਜਿਹੜੀ ਉਹ ਕਿੰਨੀ ਹੈ, ਠੀਕ ਹੈ, ਸਾਰਾ ਕੁਝ ਮੈਂਸ਼ਨ ਕਰਨਾ। ਉਸ ਤੋਂ ਇਲਾਵਾ ਅਗਰ ਤੁਸੀਂ ਜਿੱਪ, ਲਟਕਣ ਵਗੈਰਾ ਜੋ ਵੀ ਐਡ ਆਨ ਕਰਾਉਣਾ ਚਾਹੁੰਦੇ, ਤੁਸੀਂ ਉਹ ਵੀ ਸਾਨੂੰ ਮੈਜ਼ਰਮੈਂਟ ਦੇ ਵਿੱਚ ਹੀ ਮੈਂਸ਼ਨ ਕਰਨਾ। ਠੀਕ ਹੈ ਜੀ, ਕਿਉਂਕਿ ਜੋ ਤੁਸੀਂ ਸਾਨੂੰ ਮੈਜ਼ਰਮੈਂਟ ਮੈਂਸ਼ਨ ਕਰਨਾ ਉਹਦੇ ਅਕੋਰਡਿੰਗ ਹੀ ਆਪਾਂ ਤੁਹਾਡੇ ਸੂਟ ਜਿਹੜੇ ਨੇ ਸਟਿਚ ਕਰਨੇ ਨੇ। ਉਸ ਤੋਂ ਬਾਅਦ ਜੇ ਕੁਝ ਰੋਂਗ ਹੁੰਦਾ ਤਾਂ ਆਪਾਂ ਬੈਠੇ ਹਾਂ ਜੀ, ਉਹਦਾ ਜੋ ਵੀ ਸਾਡਾ ਹੋਏਗਾ ਅਸੀਂ ਤੁਹਾਨੂੰ ਸੈੱਟ ਕਰਕੇ ਦਵਾਂਗੇ। ਠੀਕ ਹੈ, ਤੇ ਦੇਖ ਸਕਦੇ ਇਸ ਦੇ ਆਪਾਂ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਇਸ ਤਰ੍ਹਾਂ ਇੱਕ ਸੂਟ ਆਪਾਂ ਨੇ ਬਣਾਤਾ ਜੀ ਸਲਵਾਰ ਨਾਲ, ਇੱਕ ਸੂਟ ਆਪਾਂ ਬਣਾਤਾ ਟਰਾਊਜ਼ਰ ਨਾਲ, ਇੱਕ ਸੂਟ ਬਣਾਤਾ ਆਪਾਂ ਨੇ ਸ਼ਰਾਰੇ ਨਾਲ। ਠੀਕ ਹੈ, ਕਿਉਂਕਿ ਸਾਨੂੰ ਇਸੇ ਤਰ੍ਹਾਂ ਹੀ ਕਿਹਾ ਗਿਆ ਸੀ ਕਿ ਤਿੰਨੋਂ ਸੂਟ ਅਲੱਗ-ਅਲੱਗ ਕਰ ਦਿਓ ਤੇ ਜਿਹੜੇ ਆਪਾਂ ਨੂੰ ਡਿਜ਼ਾਈਨ ਸੋਹਣੇ ਲੱਗੇ, ਸਿੰਪਲ ਸੋਬਰ ਵੀ ਔਰ ਗਰਲਿਸ਼ ਲੁੱਕ ਦੇ ਵਿੱਚ ਵੀ, ਉਹੀ ਡਿਜ਼ਾਈਨ ਆਪਾਂ ਨੇ ਰੈਡੀ ਜਿਹੜੇ ਨੇ ਕੀਤੇ ਹੋਏ ਨੇ। ਤੇ ਇਸ ਨਾਲ ਵੀ ਦੁਪੱਟਾ ਆਪਾਂ ਬਿਲਕੁਲ ਸਿੰਪਲ ਸੋਬਰ ਜਿਹਾ ਰੱਖਿਆ, ਤੁਸੀਂ ਦੇਖ ਸਕਦੇ ਹੋ। ਜਿਵੇਂ ਸਾਡੇ ਸੂਟ ਦੇ ਵਿੱਚ ਮੋਤੀ ਦਾ ਕੰਮ ਹੈ, ਜਿਵੇਂ ਸਾਡੇ ਸੂਟ ਦੇ ਵਿੱਚ ਵਰਕ ਹੋਇਆ ਹੋਇਆ, ਉਸੇ ਤਰ੍ਹਾਂ ਹੀ ਆਪਾਂ ਦੁਪੱਟੇ ਦੇ ਉੱਪਰ ਜਿਹੜਾ ਲੈਸ਼ ਐਡ ਔਨ ਕੀਤੀ ਹੋਈ ਹੈ। ਪਿਓਰ ਕਮਲ ਦੇ ਦੁਪੱਟੇ ਰੱਖੇ ਹੋਏ ਨੇ ਜੀ। ਕੁਝ ਵੀ ਇੱਥੇ ਤੁਹਾਨੂੰ ਇਹ ਨਹੀਂ ਦੱਸਿਆ ਗਿਆ ਵੀ ਅਗਰ ਪਿਓਰ ਦਾ ਫੈਬਰਿਕ ਲੱਗਿਆ ਤਾਂ ਤੁਹਾਨੂੰ ਪਿਓਰ ਦੱਸਿਆ ਜਾਏਗਾ, ਅਗਰ ਸੈਮੀ ਦਾ ਲੱਗਿਆ ਸੈਮੀ ਦਾ। ਹੁਣ ਤੁਸੀਂ ਚੈੱਕ ਕਰੋ, ਜਿਹੜਾ ਸਾਡਾ ਇਹ ਸੈਮੀ ਦਾ ਫੈਬਰਿਕ ਵੀ ਇਹ ਬਹੁਤ ਅੱਛੀ ਕੁਆਲਿਟੀ ਦਾ, ਕੋਈ ਜ਼ਿਆਦਾ ਇਹਦੇ ਵਿੱਚ ਸ਼ਾਈਨ ਦੀ ਅਗਰ ਮੈਂ ਗੱਲ ਕਰਾਂ ਤਾਂ ਬਿਲਕੁਲ ਸ਼ਾਈਨ ਨਹੀਂ ਹੈਗੀ। ਇੱਥੋਂ ਪਤਾ ਲੱਗ ਜਾਂਦਾ ਕਿ ਅੱਛੀ ਕੁਆਲਿਟੀ ਦਾ ਫੈਬਰਿਕ ਹੈ। ਕਈ ਵਾਰ ਮੈਂ ਦੇਖਦੀ ਹਾਂ ਕਿ ਬਹੁਤ ਜ਼ਿਆਦਾ ਕੱਪੜਿਆਂ ਦੇ ਵਿੱਚ ਸ਼ਾਈਨ ਹੁੰਦੀ ਤਾਂ ਉੱਥੋਂ ਅੰਦਾਜ਼ਾ ਲਾ ਲਿਆ ਕਰੋ ਕਿ ਹਲਕੀ ਕੁਆਲਿਟੀ ਦਾ ਕੱਪੜਾ ਹੈ। ਲਓ ਜੀ, ਇੱਕ ਸੂਟ ਸਾਡੀ ਭੈਣ ਨੇ ਸਾਨੂੰ ਕਿਹਾ ਸੀ ਕਿ ਅਮਨ ਬਿਲਕੁਲ ਮੇਰਾ ਸਿੰਪਲ ਜਿਹਾ ਬਣਾ ਦਿਓ ਤੇ ਮੈਨੂੰ ਕਲਰ ਇਹ ਵਾਲਾ ਚਾਹੀਦਾ, ਤੇ ਉਹ ਅਸੀਂ ਫਿਰ ਇਸ ਤਰ੍ਹਾਂ ਬਣਾ ਦਿੱਤਾ। ਭੈਣ ਦਾ ਸੂਟ ਬਹੁਤ ਸੋਹਣਾ ਬਨਾਰਸੀ ਬੂਟੀ ਵਾਲਾ, ਬਹੁਤ ਹੀ ਪਿਆਰਾ। ਨੈਕ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਮੈਨੂੰ ਬੈਨ ਵਾਲਾ ਨੈਕ ਚਾਹੀਦਾ ਤੇ ਬਹੁਤ ਹੀ ਪਿਆਰਾ ਬਣਿਆ ਹੋਇਆ। ਇਹ ਨੂੰ ਵੀ ਆਪਾਂ ਸਿੰਪਲ ਸੋਬਰ ਹੀ ਸਟਿਚ ਕੀਤਾ, ਇਸ ਤਰ੍ਹਾਂ ਟਿਸ਼ੂ ਪੱਟੀ ਲਾ ਕੇ ਜਿਹੜਾ ਸਟਿਚ ਕੀਤਾ ਹੋਇਆ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ।
ਤੇ ਇਸ ਤਰ੍ਹਾਂ ਉਹਦੇ ਨਾਲ ਆਪਾਂ ਨੇ ਟਰਾਊਜ਼ਰ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਆਪਾਂ ਰੱਖਿਆ ਹੋਇਆ ਜੀ ਪਿਓਰ ਕਮਲ ਚਨੌਨ ਦਾ ਦੁਪੱਟਾ, ਔਰ ਦੁਪੱਟੇ ਦੇ ਉੱਪਰ ਤੁਸੀਂ ਲੈਸ ਜਿਹੜੀ ਉਹ ਚੈੱਕ ਕਰ ਸਕਦੇ ਹੋ। ਇੱਕ ਇੱਕ ਚੀਜ਼ ਦੇ ਵਿੱਚ ਆਪਾਂ ਧਿਆਨ ਰੱਖਦੇ ਹਾਂ, ਇੱਕ ਇੱਕ ਚੀਜ਼ ਦੇ ਵਿੱਚ ਤੁਹਾਨੂੰ ਕੁਆਲਿਟੀ ਦਿੰਦੇ ਹਾਂ। ਇਦਾਂ ਨਹੀਂ ਹੈਗਾ ਕਿ ਕੁਝ ਵੀ ਲੱਭਿਆ ਤੇ ਆਪਾਂ ਨੇ ਐਡ ਆਨ ਕਰ ਦਿੱਤਾ, ਨਹੀਂ। ਕਿਉਂਕਿ ਦੇਖੋ, ਤੁਹਾਡੇ ਕੋਲ ਇੱਕ ਵਾਰੀ ਪੀਸ ਜਾਣਾ, ਤੁਸੀਂ ਸਾਡੇ ਕੋਲ ਕੰਮ ਕਰਵਾ ਰਹੇ ਹੋ, ਤੁਸੀਂ ਇੱਕ ਵਾਰੀ ਕਰਵਾ ਲਓਗੇ, ਅਗਰ ਆਪਾਂ ਤੁਹਾਡੇ ਨਾਲ ਕੁਝ ਰੋਂਗ ਕਰਾਂਗੇ ਤੁਸੀਂ ਨੈਕਸਟ ਟਾਈਮ ਸਾਡੇ ਕੋਲ ਕੰਮ ਨਹੀਂ ਕਰਵਾਓਗੇ, ਠੀਕ ਹੈ। ਆਪਾਂ ਹਮੇਸ਼ਾ ਹੀ ਤੁਹਾਡੀ ਚੁਆਇਸ ਨੂੰ ਧਿਆਨ ਦੇ ਵਿੱਚ ਰੱਖ ਕੇ, ਮੈਂ ਹਮੇਸ਼ਾ ਹੀ ਭੈਣਾਂ ਨੂੰ ਪਹਿਲਾਂ ਉਹਨਾਂ ਦੀ ਏਜ, ਠੀਕ ਹੈ, ਤੇ ਉਹਨਾਂ ਦਾ ਚੁਆਇਸ, ਉਹਨਾਂ ਦਾ ਮੈਨੂੰ ਇਹ ਜਿੰਨਾ ਚਿਰ ਪਤਾ ਨਹੀਂ ਲੱਗਦਾ ਕਿ ਸਾਡੀਆਂ ਭੈਣਾਂ ਦਾ ਟੇਸਟ ਕੀ, ਓਨਾ ਚਿਰ ਆਪਾਂ ਉਹਨਾਂ ਦਾ ਕੰਮ ਜਿਹੜਾ ਸ਼ੁਰੂ ਨਹੀਂ ਕਰਦੇ। ਉਹ ਮੈਨੂੰ ਕਈ ਵਾਰ ਕਹਿ ਦਿੰਦੇ ਕਿ ਅਮਨ ਆਪਣੀ ਚੁਆਇਸ ਦਾ ਕੁਝ ਵੀ ਬਣਾ ਦਿਓ, ਬਟ ਨਹੀਂ, ਇਦਾਂ ਵੀ ਆਪਾਂ ਰਿਸਕ ਨਹੀਂ ਲੈ ਸਕਦੇ ਕਿ ਆਪਣੀ ਚੁਆਇਸ ਦਾ ਹੋ ਸਕਦਾ ਉਹ ਚੀਜ਼ ਮੈਨੂੰ ਪਸੰਦ ਹੋਵੇ, ਤੁਹਾਨੂੰ ਨਾ ਪਸੰਦ ਹੋਵੇ, ਠੀਕ ਹੈ। ਫਿਰ ਮੈਂ ਭੈਣਾਂ ਨੂੰ ਇਹੀ ਕਹਿੰਦੀ ਹਾਂ ਕਿ ਮੈਨੂੰ ਕੋਈ ਵੀ ਇੱਕ ਡਿਜ਼ਾਈਨ ਸੈਂਡ ਕਰ ਦਿਓ, ਮੈਂ ਤੁਹਾਡਾ ਉੱਥੋਂ ਹੀ ਆਈਡੀਆ ਲਾ ਲੂੰਗੀ ਵੀ ਤੁਹਾਡਾ ਕਿਵੇਂ ਦਾ ਟੇਸਟ ਹੈ। ਤੇ ਉਸੇ ਤਰੀਕੇ ਨਾਲ ਸਾਨੂੰ ਪਤਾ ਲੱਗ ਜਾਂਦਾ ਕਿ ਸਾਡੀਆਂ ਭੈਣਾਂ ਕੀ ਲਾਈਕ ਕਰਦੇ ਨੇ। ਵੈਸੇ ਹੁਣ ਤੱਕ ਜਿੰਨੇ ਵੀ ਡਿਜ਼ਾਈਨ ਆਪਾਂ ਨੇ ਰੈਡੀ ਕੀਤੇ ਨੇ, ਇਦਾਂ ਦਾ ਕੋਈ ਵੀ ਡਿਜ਼ਾਈਨ ਜਿਹੜਾ ਭੈਣਾਂ ਨੂੰ ਨਹੀਂ ਪਸੰਦ ਆਇਆ। ਸਾਰੀਆਂ ਭੈਣਾਂ ਹੀ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੀਆਂ ਨੇ, ਬਹੁਤ ਸੋਹਣੇ ਸਾਡੇ ਡਿਜ਼ਾਈਨ ਰੈਡੀ ਹੁੰਦੇ ਨੇ, ਤੁਸੀਂ ਦੇਖਦੇ ਹੀ ਹੋ ਨਾ ਤਕਰੀਬਨ ਸਾਰੇ ਹੀ। ਤੇ ਅੱਜ ਵੀ ਜਿੰਨੇ ਤੁਹਾਨੂੰ ਡਿਜ਼ਾਈਨ ਦਿਖਾਏ ਨੇ ਬਹੁਤ ਹੀ ਜ਼ਿਆਦਾ ਸੋਹਣੇ ਨੇ, ਠੀਕ ਹੈ। ਤੇ ਨਾਲ ਇੱਕ ਚੀਜ਼ ਮੈਂ ਭੁੱਲ ਗਈ ਹਾਂ, ਤੇ ਨਾਲ ਇਹਨਾਂ ਦੇ ਜਾ ਰਹੀ ਹੈ ਜੀ ਇਦਾਂ ਨੈਕਲਸ ਵਗੈਰਾ, ਜਵੈਲਰੀ ਵਗੈਰਾ। ਉਹ ਵੀ ਸਾਨੂੰ ਭੈਣ ਨੇ ਫੋਟੋਆਂ ਭੇਜੀਆਂ ਹੋਈਆਂ ਸੀ ਕਿ ਅਮਨ ਇਦਾਂ ਦੇ ਪੀਸ ਸਾਨੂੰ ਜ਼ਰੂਰ ਨਾਲ ਭੇਜ ਦਿਓ। ਤੇ ਕੋਸ਼ਿਸ਼ ਕੀਤੀ ਹੈ ਕਿ ਜਿਵੇਂ ਸਾਨੂੰ ਭੈਣ ਨੇ ਕਿਹਾ ਸੀ ਕਿ ਆਪਾਂ ਉਸੇ ਤਰ੍ਹਾਂ ਦਾ ਹੀ ਲੈ ਕੇ ਭੇਜੀਏ, ਹਨਾ, ਕਿਉਂਕਿ ਜਦੋਂ ਅਗਲਾ ਇੰਨਾ ਟਰਸਟ ਕਰਦਾ ਸਾਡੇ ਤੇ ਤਾਂ ਆਪਾਂ ਵੀ ਉਹਨਾਂ ਤੋਂ ਪੂਰੇ ਟਰਸਟ ਦੇ ਉੱਪਰ ਉਤਰਦੇ ਹਾਂ ਖਰੇ ਕਿ ਉਹਨਾਂ ਨੂੰ ਸਾਰਾ ਕੁਝ ਜਿਹੜਾ ਪਸੰਦ ਆਵੇ। ਠੀਕ ਹੈ ਜੀ, ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਹ ਪੁਰਾਣੇ ਸਮਿਆਂ ਦੇ ਵਿੱਚ ਇਦਾਂ ਦੇ ਜਿਹੜੇ ਨੈਕਲਸ ਵਗੈਰਾ ਸੀ ਉਹ ਚੱਲਦੇ ਹੁੰਦੇ ਸੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਇਹ ਵਾਲਾ ਸੈੱਟ ਹੈ, ਬੜਾ ਹੀ ਸੋਹਣਾ। ਮੈਨੂੰ ਲੱਗਦਾ ਕਿ ਇਹ ਪਹਿਲੇ ਸਮਿਆਂ ਦੇ ਵਿੱਚ ਇਦਾਂ ਦਾ ਜਿਹੜਾ ਸੈੱਟ ਸੀ ਉਹ ਚੱਲਦੇ ਹੁੰਦੇ ਸੀ। ਤੇ ਭੈਣ ਨੇ ਸਾਨੂੰ ਫੋਟੋ ਭੇਜੀ, ਕਹਿੰਦੇ ਹੈਗਾ ਅਮਨ ਇਦਾਂ ਦਾ ਅਗਰ ਕੁਝ ਮਿਲ ਗਿਆ ਤਾਂ ਜ਼ਰੂਰ ਭੇਜਿਓ। ਤੇ ਆਪਾਂ ਪੂਰੀ ਕੋਸ਼ਿਸ਼ ਕੀਤੀ ਕਿ ਜੋ ਸਾਨੂੰ ਉਹਨਾਂ ਨੇ ਸੈਂਡ ਕੀਤਾ ਉਸੇ ਤਰ੍ਹਾਂ ਹੀ ਆਪਾਂ ਉਹਨਾਂ ਨੂੰ ਭੇਜੀਏ। ਤਾਂ ਬਹੁਤ ਜ਼ਿਆਦਾ ਸੋਹਣੇ ਏਅਰਿੰਗ ਨੇ ਨਾਲ। ਇਹ ਹੈਗੇ ਨੇ ਜੀ ਸਪੈਸ਼ਲ ਜਾਗੋ ਵਾਸਤੇ, ਉਹਨਾਂ ਨੇ ਜਾਗੋ ਵਾਸਤੇ ਹੀ ਮੰਗਵਾਏ ਨੇ ਇਸ ਤਰ੍ਹਾਂ। ਤੇ ਨਾਲ ਇਹਦੇ ਰਹੇਗਾ ਟਿੱਕਾ ਇਸ ਤਰ੍ਹਾਂ। ਤੇ ਇੱਕ ਸੈੱਟ ਹੋਰ ਹੈ, ਤੁਸੀਂ ਸਾਡੇ ਕੋਲ ਜਵੈਲਰੀ ਵਗੈਰਾ ਵੀ ਮੰਗਵਾ ਸਕਦੇ ਹੋ, ਠੀਕ ਹੈ ਜੀ। ਇਹ ਪੂਰਾ ਹੈਵੀ ਸੈੱਟ ਰਹੇਗਾ, ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਰਾਣੀ ਹਾਰ ਦਾ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਹਨਾ। ਇਹ ਰਹੇਗਾ ਇਸ ਤਰ੍ਹਾਂ ਐਵੇਂ ਦਾ, ਵਿੱਚ ਕੁਝ ਚੀਜ਼ਾਂ ਇਦਾਂ ਨੇ, ਚਲੋ ਉਹ ਸੈੱਟ ਹੋ ਜਾਣਗੇ ਆਪੇ, ਭੈਣ ਵੀ ਸੈੱਟ ਕਰ ਲੈਣਗੇ, ਠੀਕ ਹੈ। ਤੇ ਲੋ ਜੀ, ਇਸ ਤਰ੍ਹਾਂ ਇੱਕ ਰਾਣੀ ਹਾਰ ਨਾਲ, ਤੇ ਬਿਲਕੁਲ ਹੀ ਪਿਓਰ ਗੋਲਡ ਲੱਗ ਰਿਹਾ ਇਹ। ਤੇ ਇਹ ਨਾ ਕਹਿ ਦਿਓ ਕਿ ਹੁਣ ਆਪਾਂ ਗੋਲਡ ਵੀ ਭੇਜਣ ਲੱਗ ਗਏ ਆਪਣੇ ਸੂਟਾਂ ਦੇ ਨਾਲ। ਤੇ ਇਸ ਤਰ੍ਹਾਂ ਨਾਲ ਇੱਕ ਇਹ ਵਾਲਾ ਸੈੱਟ ਰਹੇਗਾ ਤੇ ਇਸ ਤਰ੍ਹਾਂ ਨਾਲ ਰਾਣੀ ਹਾਰ ਰਹੇਗਾ। ਇਹ ਚਾਹੇ ਤੁਸੀਂ ਸਿੰਗਲ ਵੀ ਵੇਅਰ ਕਰ ਸਕਦੇ ਹੋ ਭੈਣੋ ਹਨਾ, ਤੇ ਤੁਸੀਂ ਇਹਨੂੰ ਪੂਰੇ ਨੂੰ ਡਬਲ ਨੂੰ ਵੀ ਵੇਅਰ ਕਰ ਸਕਦੇ ਹੋ। ਤੇ ਇਸ ਤਰ੍ਹਾਂ ਇਹਦੇ ਨਾਲ ਏਅਰਿੰਗ ਰਹਿਣਗੇ ਇਹ ਵੀ ਸਾਨੂੰ ਸਾਡੀ ਭੈਣ ਨੇ ਫੋਟੋ ਸੈਂਡ ਕੀਤੀ ਸੀ ਕਿ ਅਮਨ, ਅਗਰ ਇਦਾਂ ਦਾ ਕੁਝ ਮਿਲ ਗਿਆ ਤਾਂ ਜ਼ਰੂਰ ਭੇਜਿਓ, ਤੇ ਆਪਾਂ ਪੂਰੀ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਜੋ ਸਾਨੂੰ ਭੇਜਿਆ, ਉਹਨਾਂ ਦੇ ਨਾਲ ਦਾ ਹੀ ਆਪਾਂ ਉਹਨਾਂ ਨੂੰ ਭੇਜੀਏ। ਠੀਕ ਹੈ ਜੀ। ਇਸ ਤਰ੍ਹਾਂ ਏਅਰਿੰਗ ਨਾਲ ਰਹਿਣਗੇ, ਰਾਣੀ ਹਾਰ ਰਹੇਗਾ ਤੇ ਟਿੱਕਾ ਰਹੇਗਾ ਨਾਲ ਇਹਨਾਂ ਦੇ। ਤੇ ਬਟ ਇਹ ਹੈ ਕਿ ਹੁਣ ਹੋ ਸਕਦਾ ਕਿ ਸ਼ਾਇਦ ਸੇਮ ਨਾ ਮਿਲੇ, ਬਟ ਜਿਹੜੀਆਂ ਭੈਣਾਂ ਨੇ ਮੰਗਵਾਉਣੇ ਨੇ ਸਾਡੇ ਕੋਲ, ਜਿਹਨਾਂ ਦੇ ਸੂਟਾਂ ਦੇ ਆਰਡਰ ਚੱਲ ਰਹੇ ਨੇ, ਉਹਨਾਂ ਨੇ ਸਾਨੂੰ ਇਹੀ ਕਿਹਾ ਹੁੰਦਾ ਕਿ ਆਪਣੀ ਚੁਆਇਸ ਦਾ ਕੁਝ ਵੀ ਭੇਜ ਦਿਓ। ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਕਿ ਸਾਡੀ ਚੀਜ਼ ਭੇਜੀ ਹੋਈ ਉਹਨਾਂ ਨੂੰ ਪਸੰਦ ਆਉਂਦੀ ਹੈ। ਉਹ ਹਮੇਸ਼ਾ ਇਹ ਕਹਿੰਦੇ ਨੇ ਕਿ ਅਮਨ, ਸਾਨੂੰ ਇਹ ਲੱਗਦਾ ਵੀ ਤੁਸੀਂ ਕਦੀ ਵੀ ਸਾਨੂੰ ਕੁਝ ਗਲਤ ਨਹੀਂ ਭੇਜੋਗੇ। ਤੇ ਬਿਲਕੁਲ ਜੀ, ਹੁਣ ਤੱਕ ਇਦਾਂ ਨਹੀਂ ਹੈਗਾ ਵੀ ਜੋ ਸਾਨੂੰ ਨਹੀਂ ਵੀ ਸਹੀ ਲੱਗਿਆ ਉਹੀ ਭੇਜਤਾ। ਇੱਕ ਇੱਕ ਚੀਜ਼ ਮੈਂ ਆਰਾਮ ਨਾਲ ਬੈਠ ਕੇ, ਕਈ ਵਾਰ ਤਾਂ ਮੈਨੂੰ ਜਿੱਥੋਂ ਮੈਂ ਇਹ ਸਮਾਨ ਜਿਹੜਾ ਬਾਏ ਕਰਦੀ ਤਾਂ ਉਹ ਵੀ ਕਹਿੰਦੇ ਨੇ, ਕਹਿੰਦੇ ਕਿ ਅਮਨ, ਤੁਸੀਂ ਬੜਾ ਹੀ ਧਿਆਨ ਨਾਲ ਦੇਖ ਕੇ ਲੈਂਦੇ ਹੋ, ਤੁਸੀਂ ਕਦੀ ਇਦਾਂ ਨਹੀਂ ਸੋਚਦੇ ਹੈਗੇ ਵੀ ਚੱਲ ਕੋਈ ਗੱਲ ਨਹੀਂ, ਆਪਾਂ ਕਸਟਮਰ ਨੂੰ ਭੇਜਣਾ, ਜੋ ਵੀ ਸਾਡੇ ਹੱਥ ਲੱਗਿਆ ਉਹ ਭੇਜ ਦਈਏ। ਨਹੀਂ ਜੀ, ਮੈਂ ਪਹਿਲਾਂ ਉਸਨੂੰ ਆਪਣੇ ਤੇ ਦੇਖਦੀ ਹਾਂ ਲਾ ਕੇ ਕਿ ਅਗਰ ਉਹ ਮੈਨੂੰ ਵਧੀਆ ਲੱਗ ਰਿਹਾ ਤਾਂ ਡੈਫੀਨੇਟਲੀ ਉਹ ਭੈਣਾਂ ਨੂੰ ਵੀ ਵਧੀਆ ਲੱਗੇਗਾ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।